ਸਤਿ ਸ਼੍ਰੀ ਅਕਾਲ ਜੀ, America News ਬੁਲੇਟਿਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮੁੱਖ ਹੈਡਲਾਈਨਸ ਤੇ। ਅਮਰੀਕਾ 'ਚ ਅੱਜ ਤੋਂ ਸਟੀਲ ਤੇ ਐਲੂਮੀਨੀਅਮ ਤੇ 50% ਟੈਰਿਫ, ਟਰੰਪ ਨੇ ਹੁਕਮ ਤੇ ਕੀਤੇ ਦਸਤਖਤ। 80 ਸਾਲਾਂ 'ਚ ਪਹਿਲੀ ਵਾਰ ਅਮਰੀਕਾ ਤੋਂ ਵਿਸਰ ਰਹੇ ਵਿਗਿਆਨੀ, ਟਰੰਪ ਨੇ ਖੋਜ ਫੰਡਿੰਗ 'ਚ ਕੀਤੀ ਕਟੌਤੀ। ਅਮਰੀਕੀ ਸੰਸਦ ਨੂੰ ਲੈ ਕੇ ਮਸਕ ਦਾ ਵੱਡਾ ਬਿਆਨ, ਕਿਹਾ ਸੰਸਦ ਅਮਰੀਕਾ ਨੂੰ ਦਿਵਾਲੀਆ ਬਣਾ ਰਿਹਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕਾ ਦੇ ਵਿੱਚ ਅੱਜ ਤੋਂ ਸਟੀਲ ਅਤੇ ਐਲੂਮੀਨੀਅਮ ਦੇ ਉੱਤੇ 50% ਟੈਰਿਫ ਲਗਾਇਆ ਜਾ ਰਿਹਾ ਹੈ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇਹਨਾਂ ਹੁਕਮਾਂ ਦੇ ਉੱਤੇ ਦਸਤਖਤ ਕਰ ਦਿੱਤੇ ਨੇ। ਭਾਰਤ ਦੇ 39,000 ਕਰੋੜ ਰੁਪਏ ਦੇ ਨਿਰਯਾਤ ਵੀ ਇਸ ਦੇ ਨਾਲ ਪ੍ਰਭਾਵਿਤ ਹੋਣਗੇ। ਹਾਲਾਂਕਿ ਯੂਕੇ ਨੂੰ ਇਸ ਤੋਂ ਰਾਹਤ ਮਿਲੀ ਹੈ। ਅਮਰੀਕਾ 'ਚ ਅੱਜ ਤੋਂ ਸਟੀਲ ਤੇ ਐਲੂਮੀਨੀਅਮ ਦੀ ਦਰਾਮਦ ਤੇ 50% ਟੈਰਿਫ ਲਾਗੂ ਹੋ ਗਿਆ ਹੈ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇਸ ਨਾਲ ਸੰਬੰਧਿਤ ਹੁਕਮ ਤੇ ਦਸਤਖਤ ਕਰ ਦਿੱਤੇ ਨੇ। ਹਾਲਾਂਕਿ ਉਹਨਾਂ ਨੇ ਬ੍ਰਿਟੇਨ ਨੂੰ ਇਸ ਟੈਰਿਫ ਤੋਂ ਬਾਹਰ ਰੱਖਿਆ ਹੈ। ਇਸ ਤੇ ਪਹਿਲਾਂ ਵਾਂਗ ਹੀ 25% ਟੈਰਿਫ ਲਾਗੂ ਹੋਵੇਗਾ, ਕਿਉਂਕਿ ਅਮਰੀਕਾ ਤੇ ਬ੍ਰਿਟੇਨ ਵਿਚਾਲੇ ਵਪਾਰ ਸਮਝੌਤੇ ਤੇ ਪਹਿਲਾਂ ਹੀ ਗੱਲਬਾਤ ਚੱਲ ਰਹੀ ਹੈ। 30 ਮਈ ਨੂੰ ਟਰੰਪ ਨੇ 1962 ਦੇ ਅਮਰੀਕੀ ਵਪਾਰ ਵਿਸਥਾਰ ਐਕਟ ਦੀ ਧਾਰਾ 232 ਦੇ ਤਹਿਤ ਰਾਸ਼ਟਰੀ ਸੁਰੱਖਿਆ ਚਿੰਤਾਵਾਂ ਦਾ ਹਵਾਲਾ ਦਿੰਦੇ ਹੋਏ ਸਟੀਲ ਤੇ ਐਲੂਮੀਨੀਅਮ ਦੀ ਦਰਾਮਦ ਤੇ ਮੌਜੂਦਾ ਟੈਰਿਫ 25% ਤੋਂ ਵਧਾ ਕੇ 50% ਕਰਨ ਦਾ ਐਲਾਨ ਕੀਤਾ। ਇਸ ਕਾਨੂੰਨ ਦੇ ਤਹਿਤ ਅਮਰੀਕੀ ਰਾਸ਼ਟਰਪਤੀ ਕੋਲ ਵਪਾਰ ਪਾਬੰਦੀਆਂ ਲਗਾਉਣ ਦਾ ਅਧਿਕਾਰ ਹੈ, ਜੇਕਰ ਕਿਸੇ ਵੀ ਤਰ੍ਹਾਂ ਦੀ ਦਰਾਮਦ ਰਾਸ਼ਟਰੀ ਸੁਰੱਖਿਆ ਲਈ ਖਤਰਾ ਪੈਦਾ ਕਰਦੀ ਹੈ। ਗਲੋਬਲ ਟ੍ਰੇਡ ਰਿਸਰਚ ਇਨੀਸ਼ੀਏਟਿਵ ਦੀ ਇੱਕ ਨਵੀਂ ਵਿਸ਼ਲੇਸ਼ਣ ਰਿਪੋਰਟ ਦੇ ਅਨੁਸਾਰ ਟਰੰਪ ਦੇ ਸਟੀਲ ਤੇ ਐਲੂਮੀਨੀਅਮ ਆਯਾਤ ਤੇ ਆਉਣ ਵਾਲੇ ਟੈਰਿਫ ਵਾਧੇ ਨਾਲ ਭਾਰਤੀ ਆਯਾਤ ਤੇ ਨਿਰਯਾਤ ਤੇ 4.56 ਬਿਲੀਅਨ ਡਾਲਰ ਦਾ ਪ੍ਰਭਾਵ ਪੈਣ ਦੀ ਸੰਭਾਵਨਾ ਹੈ। ਅਮਰੀਕੀ ਬਾਜ਼ਾਰ ਵਿੱਚ ਭਾਰਤੀ ਨਿਰਮਾਤਾਵਾਂ ਅਤੇ ਨਿਰਯਾਤਕਾਂ ਲਈ ਉਤਪਾਦ ਲਾਗਤਾਂ ਵਧਣ ਦੀ ਉਮੀਦ ਹੈ, ਜੋ ਉਹਨਾਂ ਦੀ ਮੁਕਾਬਲੇਬਾਜ਼ੀ ਨੂੰ ਪ੍ਰਭਾਵਿਤ ਕਰ ਸਕਦੀ ਹੈ। GTRI ਨੇ ਕਿਹਾ ਹੈ ਕਿ ਟੈਰਿਫ 'ਚ ਵਾਧੇ ਦਾ ਸਿੱਧਾ ਅਸਰ ਭਾਰਤ ਤੇ ਪਵੇਗਾ। ਵਿੱਤੀ ਸਾਲ 2025 ਵਿੱਚ ਭਾਰਤ ਨੇ ਅਮਰੀਕਾ ਨੂੰ 4.56 ਬਿਲੀਅਨ ਡਾਲਰ ਦੇ ਲੋਹਾ, ਸਟੀਲ ਤੇ ਐਲੂਮੀਨੀਅਮ ਉਤਪਾਦ ਨਿਰਯਾਤ ਕੀਤੇ। ਅਮਰੀਕਾ ਭਾਰਤ ਦੇ ਧਾਤੂ ਖੇਤਰ ਲਈ ਇੱਕ ਮੁੱਖ ਬਾਜ਼ਾਰ ਬਣਿਆ ਹੋਇਆ ਹੈ। ਵਿੱਤੀ ਸਾਲ 2025 ਦੇ ਨਿਰਯਾਤ ਵਿੱਚ 587.5 ਮਿਲੀਅਨ ਡਾਲਰ ਦਾ ਲੋਹਾ ਅਤੇ ਸਟੀਲ, 3.1 ਬਿਲੀਅਨ ਡਾਲਰ ਦੇ ਲੋਹੇ ਤੇ ਸਟੀਲ ਉਤਪਾਦ ਅਤੇ 860 ਮਿਲੀਅਨ ਡਾਲਰ ਦੇ ਐਲੂਮੀਨੀਅਮ ਤੇ ਸੰਬੰਧਿਤ ਵਸਤੂਆਂ ਸ਼ਾਮਿਲ ਨੇ। GTRI report ਚੇਤਾਵਨੀ ਦਿੰਦੀ ਹੈ ਕਿ ਇਨ੍ਹਾਂ ਸ਼੍ਰੇਣੀਆਂ ਤੇ ਟੈਰਿਫ ਵਧਾਉਣ ਨਾਲ ਅਮਰੀਕਾ 'ਚ ਭਾਰਤ ਦੀ ਮਾਰਕੀਟ ਹਿੱਸੇਦਾਰੀ ਅਤੇ ਮੁਨਾਫੇ ਨੂੰ ਚੁਣੌਤੀ ਮਿਲੇਗੀ। GTRI ਦੇ ਅਨੁਸਾਰ ਤਾਜ਼ਾ ਟੈਰਿਫ ਵਾਧੇ ਨਾਲ ਅਮਰੀਕੀ ਸਟੀਲ ਦੀਆਂ ਕੀਮਤਾਂ $1180 ਤੋਂ ਉੱਤੇ ਜਾਂ ਲਗਭਗ 1 ਲੱਖ ਰੁਪਏ ਪ੍ਰਤੀ ਟਨ ਹੋ ਸਕਦੀਆਂ ਨੇ, ਜਿਸ ਦਾ ਪ੍ਰਭਾਵ ਆਟੋਮੋਟਿਵ, ਨਿਰਮਾਣ ਅਤੇ ਮੈਨੂਫੈਕਚਰਿੰਗ ਵਰਗੇ ਮੁੱਖ ਖੇਤਰਾਂ ਤੇ ਪਵੇਗਾ। ਭਾਰਤ ਨੇ ਟੈਰਿਫ ਵਾਧੇ ਸੰਬੰਧੀ ਵਿਸ਼ਵ ਵਪਾਰ ਸੰਗਠਨ ਕੋਲ ਇੱਕ ਨੋਟੀਫਿਕੇਸ਼ਨ ਦਾਇਰ ਕੀਤਾ ਹੈ ਤੇ ਵਾਧੂ ਜਵਾਬੀ ਉਪਾਵਾਂ ਦੀ ਪੜਚੋਲ ਕਰ ਰਿਹਾ ਹੈ। GTRI ਨੇ ਅਮਰੀਕੀ ਕਦਮ ਦੇ ਵਾਤਾਵਰਣ ਪ੍ਰਭਾਵ ਬਾਰੇ ਵੀ ਚਿੰਤਾਵਾਂ ਜ਼ਾਹਰ ਕੀਤੀਆਂ ਨੇ। ਥਿੰਕ ਟੈਂਕ ਨੇ ਕਿਹਾ ਕਿ ਸਟੀਲ ਅਤੇ ਐਲੂਮੀਨੀਅਮ ਨਿਰਮਾਣ ਵਿਸ਼ਵ ਪੱਧਰ ਤੇ ਕਾਰਬਨ ਨਿਕਾਸ ਦਾ ਕਾਰਨ ਬਣਦੇ ਨੇ, ਜਦਕਿ ਦੂਜੇ ਦੇਸ਼ ਵਾਤਾਵਰਣ ਅਨੁਕੂਲ ਉਤਪਾਦਨ ਤਰੀਕਿਆਂ ਵਿੱਚ ਨਿਵੇਸ਼ ਕਰਦੇ ਨੇ। ਅਮਰੀਕੀ ਨੀਤੀ 'ਚ ਵਾਤਾਵਰਣ ਸੰਬੰਧੀ ਵਿਚਾਰਾਂ ਦੀ ਘਾਟ ਹੈ।
GTRI ਨੇ ਇਹ ਵੀ ਕਿਹਾ ਹੈ ਕਿ ਇਹ ਗਲੋਬਲ ਜਲਵਾਯੂ ਟੀਚਿਆਂ ਅਤੇ ਵਿਕਾਊ ਉਦਯੋਗਿਕ ਵਿਕਾਸ ਪ੍ਰਤੀ ਅਮਰੀਕਾ ਦੀ ਵਚਨਬੱਧਤਾ ਤੇ ਵੀ ਸਵਾਲ ਚੁੱਕਦਾ ਹੈ। ਤੇ ਉਧਰ 80 ਸਾਲਾਂ ਦੇ ਵਿੱਚ ਪਹਿਲੀ ਵਾਰ ਅਜਿਹਾ ਹੋਇਆ ਹੈ ਕਿ ਅਮਰੀਕਾ ਤੋਂ ਵਿਗਿਆਨੀ ਪ੍ਰਵਾਸ ਕਰ ਰਹੇ ਨੇ, ਯਾਨੀ ਇਹ ਕਿ ਸਾਇੰਟਿਸਟ ਹੁਣ ਅਮਰੀਕਾ ਛੱਡ ਕੇ ਦੂਜੇ ਮੁਲਕਾਂ ਦਾ ਰੁਖ ਕਰ ਰਹੇ ਨੇ। ਡੋਨਾਲਡ ਟਰੰਪ ਨੇ ਖੋਜ ਫੰਡਿੰਗ ਦੇ ਵਿੱਚ ਵੱਡੀ ਕਟੌਤੀ ਕੀਤੀ ਹੈ। 75% ਯੂਰਪ ਤੇ ਏਸ਼ੀਆ ਦੇ ਵਿੱਚ ਮੌਕਿਆਂ ਦੀ ਭਾਲ ਕਰ ਰਹੇ ਨੇ। ਸਾਇੰਟਿਸਟ ਹੁਣ ਅਮਰੀਕਾ ਛੱਡ ਛੱਡ ਕੇ ਦੂਜੇ ਦੇਸ਼ਾਂ 'ਚ ਜਾ ਕੇ ਨਵੀਆਂ ਓਪਰਚੁਨਿਟੀਜ਼ ਲੱਭ ਰਹੇ ਨੇ ਤੇ ਅਮਰੀਕਾ ਨੂੰ ਆਉਣ ਵਾਲੇ ਸਮੇਂ 'ਚ ਇਸ ਦਾ ਭਾਰੀ ਖਾਮਿਆਜ਼ਾ ਭੁਗਤਣਾ ਪੈ ਸਕਦਾ ਹੈ, ਇਹ ਵੀ ਮਾਹਰਾਂ ਦੀ ਵੱਡੀ ਰਾਏ ਹੈ। ਅਮਰੀਕਾ ਨੂੰ ਦਹਾਕਿਆਂ ਤੋਂ ਵਿਸ਼ਵ ਵਿਆਪੀ ਵਿਗਿਆਨਿਕ ਪ੍ਰਤਿਭਾ ਲਈ ਇੱਕ ਪਨਾਹਗਾਹ ਮੰਨਿਆ ਜਾਂਦਾ ਰਿਹਾ ਹੈ, ਪਰ ਹੁਣ ਇਹ ਆਪਣੀ ਚਮਕ ਗਵਾ ਰਿਹਾ ਹੈ। 80 ਸਾਲਾਂ 'ਚ ਪਹਿਲੀ ਵਾਰ ਹੋਇਆ ਹੈ ਦੇਸ਼ ਦੇ ਵਿੱਚ ਇਸ ਤਰ੍ਹਾਂ ਦੇ ਦਿਮਾਗੀ ਨਿਕਾਸ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਨਾ ਸਿਰਫ ਇਸ ਦੀ ਵਿਸ਼ਵ ਵਿਆਪੀ ਸਥਿਤੀ ਨੂੰ ਚੁਣੌਤੀ ਦੇ ਰਿਹਾ ਹੈ, ਸਗੋਂ ਇਸ ਦੇ ਨਵੀਨਤਾ ਦੇ ਇੰਜਨ ਨੂੰ ਵੀ ਅਪਾਹਜ ਕਰ ਰਿਹਾ ਹੈ। American Association for the Advancement of Science ਵੱਲੋਂ ਕੀਤੇ ਗਏ ਇੱਕ ਤਾਜ਼ਾ ਸਰਵੇਖਣ ਤੋਂ ਪਤਾ ਲੱਗਾ ਹੈ ਕਿ 75% ਵਿਗਿਆਨੀ ਅਮਰੀਕਾ ਛੱਡ ਰਹੇ ਨੇ ਜਾਂ ਪਹਿਲਾਂ ਹੀ ਯੂਰਪ ਤੇ ਏਸ਼ੀਆ 'ਚ ਨਵੇਂ ਆਧਾਰ ਲੱਭਣ ਲਈ ਪ੍ਰਵਾਸ ਕਰ ਚੁੱਕੇ ਨੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀਆਂ ਸਖਤ ਨੀਤੀਆਂ, ਜਿਵੇਂ ਕਿ ਖੋਜ ਫੰਡਿੰਗ 'ਚ ਕਟੌਤੀ, ਪ੍ਰਵਾਸੀ ਵਿਦਿਆਰਥੀਆਂ ਤੇ ਪਾਬੰਦੀ ਅਤੇ ਅਕਾਦਮਿਕ ਆਜ਼ਾਦੀ ਤੇ ਹਮਲੇ ਇਸ ਦਿਮਾਗੀ ਡਰੇਨ ਦੇ ਮੁੱਖ ਕਾਰਨ ਨੇ। ਟਰੰਪ ਪ੍ਰਸ਼ਾਸਨ ਨੇ 2026 ਲਈ ਨੈਸ਼ਨਲ ਇੰਸਟੀਚਿਊਟ ਆਫ ਹੈਲਥ ਦੀਆਂ ਗ੍ਰਾਂਟਾਂ 'ਚ 40% ਦੀ ਕਟੌਤੀ ਕਰ ਦਿੱਤੀ ਹੈ। ਇਸ ਤੋਂ ਇਲਾਵਾ ਨੈਸ਼ਨਲ ਸਾਇੰਸ ਫਾਊਂਡੇਸ਼ਨ ਤੋਂ 13,000 ਕਰੋੜ ਰੁਪਏ ਦੀਆਂ ਗ੍ਰਾਂਟਾਂ ਰੱਦ ਕਰਨ ਦੀ ਚਰਚਾ ਹੈ। ਫੰਡਿੰਗ 'ਚ ਕਮੀ ਕਾਰਨ ਵਿਗਿਆਨੀਆਂ ਨੂੰ ਪ੍ਰੋਜੈਕਟ ਬੰਦ ਹੋਣ ਦਾ ਡਰ ਹੈ। 2015 ਤੱਕ ਹਰ ਸਾਲ 60,000 ਤੋਂ ਵੱਧ ਵਿਦੇਸ਼ੀ ਖੋਜਕਰਤਾ ਅਮਰੀਕਾ ਆਉਂਦੇ ਸਨ। ਹਾਲਾਂਕਿ 2024 ਵਿੱਚ ਇਹ ਗਿਣਤੀ ਘਟ ਕੇ 23,000 ਰਹਿ ਗਈ ਹੈ। ਰਿਪੋਰਟ ਮੁਤਾਬਿਕ ਇਸ ਸਾਲ ਇਹ ਅੰਕੜਾ ਹੋਰ ਘਟ ਕੇ 15,000 ਤੋਂ ਘੱਟ ਹੋਣ ਜਾ ਰਿਹਾ ਹੈ। ਦੁਨੀਆ ਭਰ ਦੇ ਦੇਸ਼ ਹੁਣ artificial intelligence, climate science, genetics ਅਤੇ ਨਿਊਰੋਸਾਇੰਸ ਵਰਗੇ ਖੇਤਰਾਂ 'ਚ ਕੰਮ ਕਰਨ ਵਾਲੇ ਵਿਗਿਆਨੀਆਂ ਨੂੰ ਅਟਰੈਕਟ ਕਰਨ ਲਈ ਕਈ ਤਰ੍ਹਾਂ ਦੀਆਂ ਆਫਰਸ ਕਰ ਰਹੇ ਨੇ। ਇਸ ਨਾਲ ਵਿਸ਼ਵ ਪੱਧਰ ਤੇ ਇੱਕ ਨਵੀਂ ਮੁਕਾਬਲੇਬਾਜ਼ੀ ਸ਼ੁਰੂ ਹੋ ਗਈ ਹੈ। ਯੂਰਪੀਅਨ ਯੂਨੀਅਨ ਨੇ ਖੋਜਕਰਤਾਵਾਂ ਲਈ ਯੂਰਪ ਨੂੰ ਆਕਰਸ਼ਕ ਬਣਾਉਣ ਲਈ 3 ਸਾਲਾਂ 'ਚ 5 ਟ੍ਰਿਲੀਅਨ ਯੂਰੋ ਦਾ ਨਿਵੇਸ਼ ਕਰਨ ਦਾ ਐਲਾਨ ਕੀਤਾ ਹੈ। ਫਰਾਂਸ ਦੀ ਮਾਰਸੇਲ ਯੂਨੀਵਰਸਿਟੀ ਨੇ ਵਿਗਿਆਨੀਆਂ ਨੂੰ ਪਨਾਹ ਦੇਣ ਲਈ Safe Place for Science programme ਸ਼ੁਰੂ ਕੀਤਾ ਹੈ। ਕੈਨੇਡਾ ਨੇ ਵਿਗਿਆਨੀਆਂ ਨੂੰ ਆਕਰਸ਼ਿਤ ਕਰਨ ਲਈ 200 ਕਰੋੜ ਦਾ ਨਿਵੇਸ਼ ਕੀਤਾ ਹੈ। ਅਮਰੀਕਾ ਲੰਮੇ ਸਮੇਂ ਤੋਂ R&D ਵਿੱਚ ਮੋਹਰੀ ਰਿਹਾ ਹੈ। 1960 ਦੇ ਦਹਾਕੇ 'ਚ ਸੰਘੀ ਸਰਕਾਰ ਦਾ ਸਾਲਾਨਾ R&D budget 5 lakh crore ਰੁਪਏ ਦਾ ਸੀ, ਜੋ 2024 'ਚ ਵਧ ਕੇ 13 ਲੱਖ ਕਰੋੜ ਰੁਪਏ ਹੋ ਗਿਆ। ਨਿੱਜੀ ਖੇਤਰ ਨੂੰ ਮਿਲਾ ਕੇ ਇਹ ਅੰਕੜਾ 2024 'ਚ 77 ਲੱਖ ਕਰੋੜ ਰੁਪਏ ਤੱਕ ਪਹੁੰਚਣ ਦੀ ਉਮੀਦ ਸੀ। ਇਸ ਨਿਵੇਸ਼ ਨੇ ਅਮਰੀਕਾ ਨੂੰ 400 ਤੋਂ ਵੱਧ ਨੋਬਲ ਪੁਰਸਕਾਰ ਦਿਵਾਏ, ਜਿਨ੍ਹਾਂ 'ਚੋਂ ਇੱਕ ਤਿਹਾਈ ਤੋਂ ਵੱਧ ਪ੍ਰਵਾਸੀਆਂ ਨੇ ਜਿੱਤੇ ਨੇ।
ਜ਼ਿਕਰ ਕਰਦੇ ਹਾਂ ਦੁਨੀਆ ਦੇ ਸਭ ਤੋਂ ਵੱਡੇ ਕਾਰੋਬਾਰੀ ਐਲਨ ਮਸਕ ਦਾ, ਜਿਨ੍ਹਾਂ ਨੇ ਹਾਲ ਹੀ ਦੇ ਵਿੱਚ DOGE ਦਾ ਅਹੁਦਾ ਛੱਡਿਆ ਤੇ ਕਾਰੋਬਾਰ ਦੇ ਵਿੱਚ ਵਾਪਸੀ ਕੀਤੀ ਹੈ। ਜਦੋਂ ਤੋਂ ਐਲਨ ਮਸਕ ਨੇ ਆਪਣਾ ਅਹੁਦਾ ਤਿਆਗਿਆ, ਉਦੋਂ ਤੋਂ ਉਹ ਅਮਰੀਕਾ ਦੇ ਖਿਲਾਫ ਹੁੰਦੇ ਜਾ ਰਹੇ ਨੇ। ਹੁਣ ਵੇਖਿਆ ਜਾ ਰਿਹਾ ਹੈ ਕਿ ਉਹਨਾਂ ਨੇ ਸੰਸਦ ਨੂੰ ਲੈ ਕੇ ਨਵੀਂ ਬਿਆਨਬਾਜ਼ੀ ਕਰ ਦਿੱਤੀ ਹੈ। ਐਲਨ ਮਸਕ ਦਾ ਕਹਿਣਾ ਹੈ ਕਿ ਸੰਸਦ ਅਮਰੀਕਾ ਨੂੰ ਦਿਵਾਲੀਆ ਬਣਾ ਰਹੀ ਹੈ। 3200 ਲੱਖ ਕਰੋੜ ਰੁਪਏ ਦਾ ਕਰਜ਼ਾ ਹੋ ਚੁੱਕਿਆ ਹੈ, ਆਮਦਨ ਦਾ 25% ਵਿਆਜ ਦੇ ਵਿੱਚ ਜਾ ਰਿਹਾ ਹੈ ਤੇ ਜੇ ਇਹ ਜਾਰੀ ਰਿਹਾ ਤਾਂ ਕੁਝ ਵੀ ਨਹੀਂ ਬਚੇਗਾ, ਇਹ ਕਹਿਣਾ ਹੈ ਐਲਨ ਮਸਕ ਦਾ। ਦੁਨੀਆ ਦੇ ਸਭ ਤੋਂ ਅਮੀਰ ਕਾਰੋਬਾਰੀ ਐਲਨ ਮਸਕ ਨੇ ਅਮਰੀਕਾ ਨੂੰ ਕਰਜ਼ੇ ਦੇ ਸੰਕਟ ਬਾਰੇ ਚੇਤਾਵਨੀ ਦਿੱਤੀ ਹੈ। ਐਲਨ ਮਸਕ ਨੇ ਐਕਸ ਦੇ ਉੱਤੇ ਪੋਸਟ ਪਾ ਕੇ ਕਿਹਾ, ਅਮਰੀਕੀ ਸਰਕਾਰ ਦੀ ਆਮਦਨ ਦਾ 25% ਹਿੱਸਾ ਕਰਜ਼ੇ ਤੇ ਵਿਆਜ 'ਚ ਜਾ ਰਿਹਾ ਹੈ। ਜੇਕਰ ਇਹ ਜਾਰੀ ਰਿਹਾ ਤਾਂ ਸਥਿਤੀ ਅਜਿਹੀ ਹੋ ਜਾਵੇਗੀ ਕਿ ਸਰਕਾਰ ਕੋਲ ਸਿਰਫ ਵਿਆਜ ਅਦਾ ਕਰਨ ਲਈ ਪੈਸੇ ਹੋਣਗੇ। ਸਮਾਜਿਕ ਸੁਰੱਖਿਆ, ਡਾਕਟਰੀ ਰੱਖਿਆ ਵਰਗੀਆਂ ਜ਼ਰੂਰੀ ਚੀਜ਼ਾਂ ਲਈ ਕੁਝ ਵੀ ਨਹੀਂ ਬਚੇਗਾ। ਮਸਕ ਨੇ ਹਾਲ ਹੀ ਵਿੱਚ ਇਹ ਵੀ ਕਿਹਾ ਸੀ ਕਿ One Big Beautiful Bill Act ਵਰਗੇ ਫਜ਼ੂਲ ਬਿੱਲ ਇਸ ਕਰਜ਼ੇ ਨੂੰ ਹੋਰ ਵਧਾ ਰਹੇ ਨੇ। ਉਹਨਾਂ ਦੋਸ਼ ਲਾਇਆ ਹੈ ਕਿ ਸੰਸਦ ਦੇਸ਼ ਨੂੰ ਦਿਵਾਲੀਆ ਬਣਾ ਰਿਹਾ ਹੈ। ਜ਼ਿਕਰ ਖਾਸ ਹੈ ਕਿ ਐਲਨ ਮਸਕ ਪਹਿਲਾਂ ਹੀ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਦਿੱਤੀ ਗਈ ਵੱਡੀ ਪੋਸਟ ਨੂੰ ਠੁਕਰਾ ਕੇ ਵਾਪਸ ਕਾਰੋਬਾਰ ਵੱਲ ਆ ਚੁੱਕੇ ਨੇ। ਤੇ ਉਧਰ ਐਲਨ ਮਸਕ ਦੇ ਪਿਤਾ ਕੁੜਤਾ ਪਜਾਮਾ ਪਾ ਕੇ ਅਯੋਧਿਆ ਪਹੁੰਚੇ ਨੇ। ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਪਸੰਦ ਕੀਤੀਆਂ ਜਾ ਰਹੀਆਂ ਨੇ। ਹੱਥ ਜੋੜ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ ਹੈ। ਇਸ ਦੌਰਾਨ ਉਹਨਾਂ ਦੇ ਨਾਲ ਉਹਨਾਂ ਦੀ ਬੇਟੀ ਅਲੈਗਜ਼ੈਂਡਰਾ ਵੀ ਮੌਜੂਦ ਸੀ। ਦੱਸਿਆ ਜਾਂਦਾ ਹੈ ਕਿ ਉਹ 1 ਜੂਨ ਤੋਂ ਭਾਰਤ ਫੇਰੀ ਦੇ ਉੱਤੇ ਆਏ ਹੋਏ ਨੇ। ਇਸ ਦੌਰਾਨ ਨਾ ਕੇਵਲ ਅਯੋਧਿਆ ਬਲਕਿ ਉਹ ਰਾਮ ਲੱਲਾ ਤੇ ਹਨੂਮਾਨ ਗੜੀ ਦੇ ਦਰਸ਼ਨ ਕਰਨ ਵਾਸਤੇ ਵੀ ਪਹੁੰਚੇ ਤੇ ਉਹਨਾਂ ਨੂੰ ਸਤਿਕਾਰ ਵਜੋਂ ਹਨੂਮਾਨ ਜੀ ਦੀ ਮੂਰਤੀ ਤੇ ਪ੍ਰਸਾਦ ਭੇਂਟ ਕੀਤਾ ਗਿਆ। ਦੁਨੀਆ ਦੇ ਸਭ ਤੋਂ ਅਮੀਰ ਕਾਰੋਬਾਰੀ ਐਲਨ ਮਸਕ ਦੇ ਪਿਤਾ ਐਰਲ ਮਸਕ ਅਯੋਧਿਆ ਪਹੁੰਚੇ। ਉਹ ਇੱਕ ਨਿੱਜੀ ਜੈਟ ਰਾਹੀਂ ਦਿੱਲੀ ਤੋਂ ਅਯੋਧਿਆ ਹਵਾਈ ਅੱਡੇ ਦੇ ਉੱਤੇ ਆਏ। ਉਹਨਾਂ ਦੇ ਨਾਲ ਉਹਨਾਂ ਦੀ ਧੀ ਅਲੈਗਜ਼ੈਂਡਰਾ ਮਸਕ ਅਤੇ ਪ੍ਰੇਰਕ ਬੁਲਾਰੇ ਵਿਵੇਕ ਬਿੰਦਰਾ ਸਣੇ 16 ਲੋਕ ਸ਼ਾਮਲ ਸਨ। ਕੁੜਤਾ ਪਜਾਮਾ ਪਾ ਕੇ ਐਰਲ ਮਸਕ ਹਵਾਈ ਅੱਡੇ ਤੋਂ ਸਿੱਧਾ ਰਾਮ ਮੰਦਰ ਪਹੁੰਚੇ। ਉੱਥੇ ਉਹਨਾਂ ਨੇ ਪੂਜਾ ਵੀ ਕੀਤੀ। ਲਗਭਗ 40 ਮਿੰਟ ਰਾਮ ਮੰਦਰ 'ਚ ਰਹੇ। ਇਸ ਦੌਰਾਨ ਉਹਨਾਂ ਨੇ ਰਾਮ ਮੰਦਰ ਬਾਰੇ ਜਾਣਕਾਰੀ ਇਕੱਠੀ ਕੀਤੀ। ਟਰਸਟ ਦੇ ਲੋਕਾਂ ਨੇ ਐਰਲ ਨੂੰ ਰਾਮ ਲੱਲਾ ਦਾ ਪ੍ਰਸਾਦ ਭੇਟ ਕੀਤਾ। ਇਸ ਤੋਂ ਬਾਅਦ ਐਰਲ ਮਸਕ ਹਨੂਮਾਨ ਗੜੀ ਪਹੁੰਚੇ। ਉਹਨਾਂ ਨੇ ਮੱਥਾ ਟੇਕਣ ਅਤੇ ਪੂਜਾ ਕਰਨ ਤੋਂ ਬਾਅਦ ਪਰਿਕਰਮਾ ਵੀ ਕੀਤੀ। ਸੰਕਟ ਮੋਚਨ ਸੇਵਾ ਦੇ ਰਾਸ਼ਟਰੀ ਪ੍ਰਧਾਨ ਮਹੰਤ ਸੰਜੇ ਦਾਸ ਅਤੇ ਹਨੂਮਾਨ ਗੜੀ ਦੇ ਸੀਨੀਅਰ ਪੁਜਾਰੀ ਹੇਮੰਤ ਦਾਸ ਨੇ ਉਹਨਾਂ ਨੂੰ ਰਾਮ ਨਾਮੀ ਪਟਕਾ ਅਤੇ ਹਨੂਮਾਨ ਜੀ ਦੀ ਤਸਵੀਰ ਭੇਂਟ ਕੀਤੀ। ਐਰਲ ਮਸਕ ਤੇ ਉਹਨਾਂ ਦੀ ਧੀ ਅਲੈਗਜ਼ੈਂਡਰਾ ਨੂੰ ਗੁਲਾਬ ਦੇ ਫੁੱਲਾਂ ਦਾ ਹਾਰ ਪਹਿਨਾਇਆ ਗਿਆ। ਹਨੂਮਾਨ ਜੀ ਦਾ ਤਿਲਕ ਲਗਾਇਆ ਗਿਆ। ਉਹ ਲਗਭਗ 30 ਮਿੰਟ ਹਨੂਮਾਨ ਗੜੀ ਦੇ ਵਿੱਚ ਰਹੇ। ਇਸ ਦੌਰਾਨ ਉਹਨਾਂ ਨੇ ਸੰਤਾਂ ਅਤੇ ਮਹੰਤਾਂ ਨਾਲ ਗੱਲਬਾਤ ਕੀਤੀ। ਫਿਰ ਐਰਲ ਮਸਕ ਅਯੋਧਿਆ ਹਵਾਈ ਅੱਡੇ ਤੋਂ ਦਿੱਲੀ ਲਈ ਰਵਾਨਾ ਹੋ ਗਏ। ਇਸ ਦੌਰਾਨ ਤਿੰਨ ਪਰਤੀ ਸੁਰੱਖਿਆ ਦਾ ਪ੍ਰਬੰਧ ਕੀਤਾ ਗਿਆ ਸੀ। ਡਰੋਨ ਤੇ ਸੀਸੀਟੀਵੀ ਰਾਹੀਂ ਨਿਗਰਾਨੀ ਕੀਤੀ ਗਈ। ਐਰਲ ਮਸਕ ਨੇ ਹਵਾਈ ਅੱਡੇ ਤੇ ਪੱਤਰਕਾਰਾਂ ਨੂੰ ਕਿਹਾ ਕਿ ਭਾਰਤ ਇੱਕ ਸ਼ਾਨਦਾਰ ਜਗ੍ਹਾ ਹੈ, ਵੱਧ ਤੋਂ ਵੱਧ ਲੋਕਾਂ ਨੂੰ ਭਾਰਤ ਆਉਣਾ ਚਾਹੀਦਾ ਹੈ। ਜਿਸ ਦੇਸ਼ ਤੋਂ ਉਹ ਆਏ ਨੇ ਉੱਥੇ ਬਹੁਤ ਸਾਰੇ ਭਾਰਤੀ ਨੇ, ਇਸ ਲਈ ਉਹ ਭਾਰਤੀ ਸੱਭਿਆਚਾਰ ਨੂੰ ਜਾਣਦੇ ਨੇ ਤੇ ਭਾਰਤੀ ਬਹੁਤ ਪਿਆਰੇ ਹੁੰਦੇ ਨੇ। ਜ਼ਿਕਰ ਖਾਸ ਹੈ, ਐਰਲ ਮਸਕ 1 ਜੂਨ ਨੂੰ ਭਾਰਤ ਆਏ ਸਨ।
ਦਿੱਲੀ ਦੇ ਵਿੱਚ ਇੱਕ ਨਿਊਜ਼ ਏਜੰਸੀ ਨੂੰ ਦਿੱਤੇ ਇੰਟਰਵਿਊ 'ਚ ਉਹਨਾਂ ਨੇ ਰਾਮ ਮੰਦਰ ਬਾਰੇ ਕਿਹਾ ਹੈ ਕਿ ਉਹ ਅਯੋਧਿਆ ਰਾਮ ਮੰਦਰ ਦੇਖਣ ਵਾਸਤੇ ਕਾਫੀ ਐਕਸਾਈਟਿਡ ਸੀ ਤੇ ਇੰਡੀਆ ਨੂੰ ਕਾਫੀ ਹਿਸਟੋਰੀਕਲੀ ਸ਼ਾਨਦਾਰ ਜਗ੍ਹਾ ਮੰਨਦੇ ਨੇ। ਜ਼ਿਕਰ ਖਾਸ ਹੈ, 2 ਮਹੀਨੇ ਪਹਿਲਾਂ ਐਰਲ ਮਸਕ ਦੀ ਮਾਂ ਮੇ ਮਸਕ ਵੀ ਭਾਰਤ ਆਈ ਸੀ। ਉਹਨਾਂ ਨੇ ਮੁੰਬਈ ਦੇ ਵਿੱਚ ਅੰਬਾਨੀ ਕਲਚਰਲ ਸੈਂਟਰ ਦੇ ਗਾਲਾ ਪ੍ਰੋਗਰਾਮ 'ਚ ਸ਼ਿਰਕਤ ਕੀਤੀ ਤੇ ਭਾਰਤੀ ਸੱਭਿਆਚਾਰ ਦੀ ਪ੍ਰਸ਼ੰਸਾ ਕੀਤੀ। ਹਾਲਾਂਕਿ ਐਲਨ ਮਸਕ ਹਜੇ ਤੱਕ ਭਾਰਤ ਨਹੀਂ ਆਏ। ਐਰਲ ਮਸਕ ਹਰਿਆਣਾ ਸਥਿਤ ਕੰਪਨੀ ਸਰਵੋਟੈਕ ਰੀਨਿਊਏਬਲ ਪਾਵਰ ਸਿਸਟਮ ਲਿਮਟਿਡ ਦੇ ਗਲੋਬਲ ਸਲਾਹਕਾਰ ਨੇ। ਉਹ 6 ਜੂਨ ਤੱਕ ਭਾਰਤ 'ਚ ਰਹਿਣਗੇ। ਕੰਪਨੀ ਨੇ ਆਖਿਆ ਹੈ ਕਿ ਮਸਕ ਹਰੀ ਊਰਜਾ ਤਕਨੀਕਾਂ ਅਤੇ ਈਵੀ ਚਾਰਜਿੰਗ ਬੁਨਿਆਦੀ ਢਾਂਚੇ ਨੂੰ ਉਤਸ਼ਾਹਿਤ ਕਰਨ ਦੇ ਉਦੇਸ਼ ਨਾਲ ਭਾਰਤ ਆਏ ਨੇ। ਸੋ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਅਮਰੀਕਾ 'ਚ ਅੱਜ ਤੋਂ ਸਟੀਲ ਤੇ ਐਲੂਮੀਨੀਅਮ ਤੇ 50% ਟੈਰਿਫ, ਟਰੰਪ ਨੇ ਹੁਕਮ ਤੇ ਕੀਤੇ ਦਸਤਖਤ। 80 ਸਾਲਾਂ 'ਚ ਪਹਿਲੀ ਵਾਰ ਅਮਰੀਕਾ ਤੋਂ ਵਿਸਰ ਰਹੇ ਵਿਗਿਆਨੀ, ਟਰੰਪ ਨੇ ਖੋਜ ਫੰਡਿੰਗ 'ਚ ਕੀਤੀ ਕਟੌਤੀ। ਅਮਰੀਕੀ ਸੰਸਦ ਨੂੰ ਲੈ ਕੇ ਮਸਕ ਦਾ ਵੱਡਾ ਬਿਆਨ, ਕਿਹਾ ਸੰਸਦ ਅਮਰੀਕਾ ਨੂੰ ਦਿਵਾਲੀਆ ਬਣਾ ਰਿਹਾ। ਇਹ ਸਨ ਤਾਜ਼ਾ ਖਬਰਾਂ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਧੰਨਵਾਦ।